ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Mannat Designer Boutique Faridkot ਤੇ।
ਆ ਦੁਪੱਟੇ ਆ।
ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ ਆਂ ਤੇ ਅੱਜ ਆਪਾਂ ਕਰਨੀ ਹੈ ਫਰੋਕ ਦੀ cutting, ਜਿਹੜੀ ਵਾਲਾਂ ਵਾਲੀ ਫਰੋਕ ਹੁੰਦੀ ਹੈ ਉਹਦੀ cutting ਕਰਾਂਗੇ। ਉਦੋਂ ਪਹਿਲਾਂ ਆਪਣੇ ਕਸਟਮਰ ਆਏ ਹੋਏ ਆ ਇੱਕ ਦੀਦੀ ਸਾਡੇ, ਹੈਲੋ ਕਰੋ।
ਹੈਲੋ ਕਰੋ। ਹੈਲੋ।
ਇਹਨਾਂ ਨੂੰ ਅਸੀਂ ਸੂਟ ਸਿਲੈਕਟ ਕਰਵਾ ਰਹੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਹਨਾ ਵੀ ਇਹਨਾਂ ਨੇ ਕਿਹੜਾ ਸੂਟ ਸਿਲੈਕਟ ਕੀਤਾ ਆਪਦੇ ਵਾਸਤੇ। ਕਿਹੜਾ ਕੀਤਾ?
ਮੈਂ ਤੇ ਕਤਾ ਕਰਿਆ ਆ ਤਾਂ ਮੈਂ ਚੱਕੀ ਆ ਥੱਲੇ ਠੰਡੀ ਹੋ ਗਈ।
ਹਾਂਜੀ,
ਇੱਧਰ ਆ।
ਆਹ ਸੂਟ ਦੇਖੋ ਤੁਸੀਂ। ਹਾਂਜੀ, ਇਹਨਾਂ ਨੇ ਆਹ ਸੂਟ ਸਿਲੈਕਟ ਕੀਤਾ, ਹੈਂਡ ਵਰਕ ਦਾ ਪੀਸ ਹੈ, ਇਹ ਆਪਣੇ ਕੋਲੇ ਲਾਸਟ ਹੀ ਰਹਿ ਗਿਆ ਇੱਕ। ਦੇਖੋ ਤੁਸੀਂ ਕਿੰਨਾ ਸੋਹਣਾ ਵਰਕ ਹੋਇਆ ਵਿਆ। ਸਿੱਧਾ ਕਰਿਓ ਦੀਦੀ। ਗਲਾਸ ਸਿਲਕ ਫੈਬਰਿਕ ਹੈ ਇਹਦਾ ਤੇ ਆਹ ਵਾਲੀ ਸਾਰੀ ਇਹਦੀ ਡਿਜ਼ਾਈਨਿੰਗ ਹੈ ਉੱਪਰ। ਬਹੁਤ ਹੀ ਸੋਹਣਾ ਪੀਸ ਹੈ ਇਹ। ਇਹਦੇ ਨਾਲ ਦੇ ਆਪਣੇ ਕੋਲੋਂ ਸਾਰੇ ਸੇਲ ਹੋ ਗਏ ਆ, ਬਸ ਇੱਕ ਲਾਸਟ ਰਹਿ ਗਿਆ ਸੀ ਇਹਨਾਂ ਵਾਸਤੇ ਇਹ। ਤੇ ਇੱਕ ਕਿਹੜਾ ਲਿਆ ਤੁਸੀਂ? ਆਹ
ਇੱਕ ਆ ਕਾਟਨ ਦਾ
ਇੱਕ ਇਹਨਾਂ ਨੇ ਆਪਦੇ ਵਾਸਤੇ ਆਹ ਸੂਟ ਸਿਲੈਕਟ ਕੀਤਾ ਜੀ। ਤੇ ਇਹਦਾ ਦੁਪੱਟਾ ਕਿੱਥੇ ਹੈ ਇਹਦਾ?
ਦੁਪੱਟਾ ਇੱਥੇ ਸੀ, ਵਿੱਚ ਹੀ ਹੋਊਗਾ ਆ ਪਿਆ।
ਆ ਪਿਆ ਆ ਇਹਦਾ ਦੁਪੱਟਾ ਜੀ। ਇਹਦੇ ਨਾਲ ਦਾ ਇੱਕ ਸੇਮ ਸੂਟ ਆਪਣੇ ਕੋਲੇ ਸਟਿਚ ਹੋਇਆ ਪਿਆ।
ਆ ਮਾਤਾ ਦਾ ਹੋ ਗਿਆ।
ਇੱਕ ਸੂਟ ਆ ਹੈ ਜੀ।
ਮਾਤਾ ਦਾ ਤੇ ਸਿਉਣੀ ਰਿਹਾ ਕਾਫੀ ਦਾ
ਇਹ ਅਸੀਂ ਸਾਡੇ ਮਾਸੀ ਜੀ ਵਾਸਤੇ, ਮਤਲਬ ਦੀਦੀ ਦੀ ਸਾਸੂਆਂ ਵਾਸਤੇ ਇਹਨਾਂ ਨੇ ਇਹ ਵਾਲਾ ਸੂਟ ਲਿਆ। ਇਹ ਲਵਲੀਨ ਦੀ ਸ਼ਰਟ ਹੈ, ਪਿਓਰ ਕੈਮਰਿਕ ਦੀ, ਨਾਲ ਇਹਦੇ ਤੇ ਬਾਟਮ ਆ।
ਬਾਹਾਂ ਖੁੱਲੀਆਂ ਸੀ ਥੋੜ੍ਹੀਆਂ ਜਿਹੀਆਂ।
ਇਹ ਇਹਨਾਂ ਨੇ ਇਹ ਸੂਟ ਲਿਆ।
ਸਲਵਾਰਾਂ ਇਹਨਾਂ ਤੋਂ ਸਵਾ।
ਹਾਂਜੀ, ਆਹ ਵਾਲੀ ਆਪਣੀ ਜਿਹੜੀ ਫੈਬਰਿਕ ਹੈਗਾ, ਫਰੋਕ ਦੀ cutting ਕਰਨੀ ਆਪਾਂ ਜਿਹੜੇ ਦੀ, ਇਹ ਆਡੇ ਲੋਟ ਬਣੂਗਾ, ਜਿਵੇਂ ਇਦਾਂ ਬਣੂਗਾ। ਆਹ ਵਾਲੀ ਕੰਨੀ ਵਾਲੀ ਸਾਈਡ ਹੈ ਇਹਦੀ ਤੇ ਬਟ ਆਪਾਂ ਇਹਨੂੰ ਇੱਧਰ ਆਡੇ ਲੋਟ ਬਣਾਵਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ, ਆਹ ਆਪਾਂ ਡਬਲ ਫੋਲਡ ਕਰ ਲਿਆ ਫੈਬਰਿਕ ਨੂੰ। ਜਿਹੜੀ ਆਪਣੀ ਉੱਪਰੋਂ ਚੈਸਟ ਦਾ ਸਾਈਜ਼ ਹੈ ਉਹ ਸਾਢੇ ਅਠਾਰਾਂ ਹੈ ਤੇ ਆਪਾਂ ਇਹਨੂੰ ਸਾਢੇ ਵੀਹ ਰੱਖਿਆ, ਥੋੜਾ ਜਿਹਾ ਹੋਰ ਵਧਾ ਲੈਂਦੇ ਇੱਕ ਇੰਚ, ਸਾਢੇ ਇੱਕੀ ਦੀ cutting ਕਰਾਂਗੇ ਆਪਾਂ ਇੱਥੋਂ ਇਹਦੀ ਜਿਹੜੀ ਚੌੜਾਈ ਆ। ਹਾਂਜੀ, ਤੇ ਜਿਹੜੀ ਇਹਦੇ ਨੀਚੇ ਨੂੰ ਆਪਾਂ ਬਾਡੀ ਦੀ ਲੈਂਥ ਰੱਖਣੀ ਆ ਉਹਦੀ cutting ਆਪਾਂ ਕਰਾਂਗੇ ਸੋਲਾਂ ਇੰਚ। ਇਹ ਵਲਾਂ ਵਾਲੀ ਫਰੋਕ ਬਣੂਗੀ ਆਪਣੀ, ਜਿਹਦੇ 'ਚ ਨੀਚੇ ਵਲ ਪੈ ਕੇ ਪਾ ਕੇ ਆਪਾਂ ਸਟਿਚ ਕਰਾਂਗੇ ਇਹਨੂੰ। ਕੁਲਦੀਪ ਕੈਂਚੀ ਬਣਾਈ। ਹਾਂਜੀ, ਇੱਥੇ ਵੀ ਆਪਾਂ cutting ਕਰ ਦਾਂਗੇ। ਇਹ ਆਪਾਂ ਨੂੰ ਰੈਡੀ ਪੰਦਰਾਂ ਇੰਚ ਚਾਹੀਦੀ ਆ, ਇੱਕ ਇੰਚ ਵੱਧ ਰੱਖਿਆ ਆਪਾਂ ਮਾਰਜਨ ਇਹਦਾ, ਜਿਹੜੀਆਂ ਸੀਨਾਂ ਵੱਜਣਗੀਆਂ ਆਪਣੀਆਂ।
ਇੱਦੋਂ ਵੀ ਆਪਾਂ ਇਹਨੂੰ ਸਿੰਗਲ ਸਿੰਗਲ ਕਰ ਲਾਂਗੇ ਦੋਨੇ ਪੀਸਸ ਨੂੰ। ਇਹਨੂੰ ਕੱਲੇ ਕੱਲੇ ਨੂੰ ਡਬਲ ਫੋਲਡ ਕਰਕੇ ਰੱਖਾਂਗੇ। ਇੱਕ ਇਹਦੀ ਬੈਕ ਹੈ ਤੇ ਇੱਕ ਜਿਹੜੀ ਹੈਗੀ ਹੈ ਫਰੋਕ ਦੀ ਫਰੰਟ ਆ, ਕਿਉਂਕਿ ਆਪਾਂ ਕਾਟਾਂ ਪਾਉਣੀਆਂ ਮੋਢੇ ਵਾਲੀਆਂ, ਤਾਂ ਕਰਕੇ ਇਹਨਾਂ ਨੂੰ ਆਪਾਂ ਅਲੱਗ-ਅਲੱਗ ਹੀ ਫੋਲਡ ਕਰਕੇ ਰੱਖਾਂਗੇ।
ਚਲੋ ਚੰਗਾ ਭੈਣੇ, ਮੈਂ ਜਾਂਦੀ ਹਾਂ। ਤੇ ਮੇਰਾ ਫਿਰ ਪਿਛਲਾ ਸੁੱਕੀ ਸਾਰਾ ਸਾਲ ਚੰਗਾ, ਮੈਂ ਜਾਂਦੀ, ਬਾਏ ਬਾਏ।
ਹੂੰ ਹਾਂਜੀ, ਜਿਹੜਾ ਆਪਣਾ ਤੀਰਾ ਏ ਉਹ ਬਾਰਾਂ ਇੰਚ ਰੈਡੀ ਹੈ ਤੇ ਆਪਾਂ cutting ਕਰਾਂਗੇ ਤੇਰਾਂ ਇੰਚ ਦੀ, ਯਾਨੀ ਕਿ ਸਾਢੇ ਛੇ ਇੰਚ। ਤੇ ਜਿਹੜਾ ਨੀਚੇ ਨੂੰ ਨਿਸ਼ਾਨੀ ਲਾਉਣੀ ਆ ਆਪਾਂ, ਉਹ ਲਗਾਵਾਂਗੇ ਸੱਤ ਇੰਚ ਦੀ। ਇਧਰੋਂ ਜਿਹੜਾ ਨੀਚੇ ਇਧਰੋਂ ਲਾਵਾਂਗੇ, ਇੱਥੋਂ ਸਾਢੇ ਛੇ ਲਾਵਾਂਗੇ, ਉੱਪਰੋਂ ਜਿਹੜਾ ਨੀਚੇ ਆ ਨੀਚੇ ਤੋਂ ਆਪਾਂ ਇਹਨੂੰ ਛੇ ਇੰਚ ਰੱਖਾਂਗੇ। ਇਹਦਾ ਬਾਕਸ ਬਣਾ ਲੈਣਾ। ਜਿਹੜੀ ਚੈਸਟ ਦੀ ਮੈਜ਼ਰਮੈਂਟ ਹੈ ਆਪਣੀ ਉਹ ਹੈਗੀ ਹੈ ਸਾਢੇ ਅਠਾਰਾਂ, ਜਾਣੀ ਕਿ ਸਵਾ ਨੌ, ਤੇ ਆਪਾਂ ਇਹ ਸਾਢੇ ਨੌ ਰੱਖਾਂਗੇ ਕਿਉਂਕਿ ਥੋੜਾ ਜਿਹਾ ਪਲੇਟਾਂ ਦੇ ਵਿੱਚ ਜਿਹੜੀਆਂ ਆਪਾਂ ਉੱਪਰ ਟੇਢੀਆਂ ਪਲੇਟਾਂ ਪਾਵਾਂਗੇ ਉਹਦੇ ਵਿੱਚ ਵੀ ਆ ਜਾਊਗਾ। ਇਹ ਆਪਣੀ ਮੋਢੇ ਦੀ ਕਾਟ ਹੋ ਗਈ ਜੀ। ਇੱਥੋਂ ਫਰੰਟ ਕਾਟ ਹੈ ਜਿਹੜੀ, ਇੱਥੋਂ ਇੱਕ ਇੰਚ ਦੇ ਫਰਕ ਨਾਲ ਪਾਵਾਂਗੇ ਆਪਾਂ। ਜਿਹੜੀ ਆਪਾਂ ਸ਼ਰਟ ਸਟਿਚ ਕਰਦੇ ਹੁੰਨੇ ਆ ਉਹਦੇ ਵਿੱਚ ਹਾਫ ਇੰਚ ਦਾ ਜਿਹੜਾ ਮਾਰਜਨ ਹੈ ਉੱਪਰ cutting ਕਰਨੀ ਹੁੰਦੀ ਆ, ਉਹ ਆਪਾਂ ਸਾਰੇ ਫਰੰਟ ਦੀ ਕਰਦੇ ਆ, ਪਰ ਇਹਦੇ ਆਪਾਂ ਫਰੋਕ ਬਣਾ ਰਹੇ ਆ, ਇਸ ਕਰਕੇ ਆਪਾਂ ਸਿਰਫ ਇੱਥੋਂ ਰੇਬ ਕਾਟ ਹੀ ਪਾਵਾਂਗੇ। ਇਹਦੀਆਂ ਪਲੇਟਸ ਦੀ ਨਿਸ਼ਾਨੀ, ਹਾਫ ਪਲੇਟਸ ਪੈਣਗੀਆਂ ਇਹਦੀਆਂ ਗਿਆਰਾਂ ਇੰਚ। ਜਿਹੜੀ ਉਹਨਾਂ ਦੇ ਵਿਚਾਲੇ ਸਪੇਸ ਹੈ ਉਹ ਰੱਖਾਂਗੇ ਆਪਾਂ ਤਿੰਨ ਇੰਚ। ਇਧਰੋਂ ਵੀ ਤਿੰਨ ਇੰਚ ਦੀ ਨਿਸ਼ਾਨੀ ਲਾਵਾਂਗੇ। ਚੌਕ ਹੋਰ ਕਲਰ ਦਾ ਦਿਓ ਮਾੜਾ ਜਿਹਾ ਹੈਗਾ ਤਾਂ, ਹੋਰ ਕਲਰ ਦਾ ਚੌਕ ਦਿਓ। ਆ ਇਹਦੀਆਂ ਪਲੇਟਸ ਦੀ ਨਿਸ਼ਾਨੀ ਆ ਗਈ ਜੀ। ਇੱਥੋਂ ਆਪਾਂ ਬਾਡੀ ਦੀ cutting ਕਰਦੇ ਹਾਂ ਹੁਣ। ਜਦੋਂ ਬੈਕ ਵਾਲਾ ਆਪਾਂ ਮੋਢੇ ਦੀ ਕਾਟ ਪਾਉਣੀ ਹੈ ਉਦੋਂ ਸਾਰੀ ਇਕੱਠੀ ਪਾਉਣੀ ਹੈ। ਜਦੋਂ ਆਪਾਂ ਫਰੰਟ ਤੇ ਕਾਟ ਪਾਉਣੇ ਆ ਤਾਂ ਇਕੱਲੇ ਜਿਹੜੇ ਉੱਪਰ ਵਾਲੀਆਂ ਦੋ ਲੇਅਰ ਚੁੱਕਣੀਆਂ ਕੱਪੜੇ ਦੀਆਂ, ਉਹਦੇ ਤੇ ਫਰੰਟ ਵਾਲੇ ਮੋਢੇ ਦੀ ਕਾਟ ਪਾਵਾਂਗੇ।
ਜਿਹੜੀ ਇੱਥੋਂ ਕਾਟ ਪਾਉਣੀ ਆ ਉਹ ਸਾਰੀ ਇਕੱਠੀ ਪਾਵਾਂਗੇ। ਇੱਥੇ ਸੈਂਟਰ ਦਾ ਆਪਾਂ ਕੱਟ ਲਵਾ ਲਗਾ ਲਾਂਗੇ। ਜਿਹੜੀ ਇੱਥੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਉਣੀ ਆ, ਫਿਟਿੰਗ ਆਪਣੀ ਸਾਢੇ ਪੰਦਰਾਂ ਹੈ ਤੇ ਪਰ ਆਪਾਂ ਇੱਥੋਂ ਰੱਖਾਂਗੇ ਸੋਲਾਂ ਇੰਚ, ਕਿਉਂਕਿ ਹਾਫ ਇੰਚ ਜਿਹੜਾ ਇੱਥੇ ਪਲੇਟਸ ਦਾ ਆ ਜਾਊਗਾ। ਇਹਦੇ ਨਾਲ ਮੈਚ ਕਰਤਾ। ਹੁਣ ਆਪਾਂ ਇਹਦਾ ਜਿਹੜਾ ਨੀਚੇ ਵਾਲਾ ਫਲੇਅਰ ਆ ਉਹ cutting ਕਰਨੀ ਹੈ। ਹਾਂਜੀ, ਜਿਹੜੀ ਆਪਾਂ ਟੋਟਲ ਲੈਂਥ ਰੱਖਣੀ ਹੈ ਉਹ ਰੱਖਣੀ ਹੈ ਬਤਾਲੀ, ਤੇ ਇਹਦੇ ਹੁਣ ਨੀਚੇ ਬਾਰਡਰ ਹੈਗਾ, ਆਪਾਂ ਇੱਥੋਂ ਆਪਾਂ ਦੇਖਾਂਗੇ ਕਿ ਆਪਣੀ ਲੈਂਥ ਜਿਹੜੀ ਕਿੰਨੀ ਕੁ ਜਾਊਗੀ। ਬਤਾਲੀ ਇੰਚ ਆਪਾਂ ਰੈਡੀ ਕਰਨਾ ਹੈ। ਇਧਰੋਂ ਨੀਚੋਂ ਜਿਹੜਾ ਮਾਰਜਨ ਲੈਣਾ ਉਹ ਆਪਾਂ ਬਾਅਦ ਚ ਜਿੰਨਾ ਮਰਜ਼ੀ ਲਾ ਸਕਦੇ ਹਾਂ। ਇੱਕ ਵਾਰੀ ਜਿੰਨੀ ਰੈਡੀ ਕਰਨੀ ਆ ਆਪਾਂ ਉਹਦੇ ਤੋਂ ਉੱਪਰ ਤੱਕ ਨਿਸ਼ਾਨੀ ਲਾਵਾਂਗੇ ਪੰਦਰਾਂ ਤੱਕ ਦੀ, ਕਿਉਂਕਿ ਜਿਹੜੀ ਇਹ ਉੱਪਰ ਪੰਦਰਾਂ ਇੰਚ ਆਪਾਂ ਤਾਂ ਛੱਡਿਆ, ਜਿਹੜੀ ਇਹਦੀ ਬਾਡੀ ਆ ਆਪਾਂ ਉਹ ਅਟੈਚ ਕਰਾਂਗੇ ਤੇ ਇਹਦੀ ਲੈਂਥ ਹੈ ਜਿਹੜੀ ਪੂਰੀ ਹੋ ਜੂਗੀ। ਤੇ ਜਿਹੜਾ ਇਹਦਾ ਫਲੇਅਰ ਰੱਖਿਆ ਆਪਾਂ ਸਾਰਾ ਉਹ ਰੱਖਿਆ ਤਰਤਾਲੀ ਇੰਚ। ਇਹ ਤੁਸੀਂ ਆਪਦੇ ਫੈਬਰਿਕ ਦੇ ਹਿਸਾਬ ਨਾਲ ਰੱਖ ਸਕਦੇ ਹੋ ਜਿੰਨਾ ਵੀ ਤੁਸੀਂ ਰੱਖਣਾ ਚਾਹੋ। ਹੁਣ ਇੱਥੋਂ ਆਪਾਂ ਇਹਦੀ cutting ਕਰ ਦਿੰਨੇ ਆ। ਸਤਾਈ ਆਪਾਂ ਲਾਈਨ ਦੇ ਅਕੋਰਡਿੰਗ ਹੀ cutting ਕਰ ਲੈਂਦੇ ਹਾਂ, ਕਿਉਂਕਿ ਬਿਲਕੁਲ ਸਿੱਧੀ ਆ ਲਾਈਨ ਇਹ। ਇੱਥੋਂ ਵੀ ਇਹਦੀ ਪਾਰਟੀਸ਼ਨ ਕਰ ਦਾਂਗੇ ਆਪਾਂ, ਕਿਉਂਕਿ ਆਪਾਂ ਵਲ ਪਾਉਣੇ ਅਲੱਗ-ਅਲੱਗ ਪਾਵਾਂਗੇ ਦੋਨੋਂ ਸਾਈਡ ਦੇ। ਹਾਂਜੀ, ਜਿਹੜਾ ਆਪਣੇ ਇਹ ਉੱਪਰ ਫੈਬਰਿਕ ਬਚ ਗਿਆ, ਆਪਾਂ ਨੀਚੇ ਵਾਲਾ ਫਲੇਅਰ ਉਤਾਰ ਕੇ ਇਹਦੀਆਂ ਆਪਾਂ ਸਲੀਵਸ ਬਣਾਵਾਂਗੇ। ਸਲੀਵਸ ਦੀ ਜਿਹੜੀ ਚੌੜਾਈ ਹੈ ਆਪਾਂ ਨੂੰ ਚਾਹੀਦੀ ਹੈ ਦਸ ਇੰਚ, ਯਾਨੀ ਕਿ ਟੋਟਲ ਵੀਹ ਇੰਚ ਹੋ ਜਾਊਗਾ। ਹਾਂਜੀ, ਬਸ ਸਾਢੇ ਕੁ ਉੱਨੀ ਇੰਨਾ ਬਹੁਤ ਆ। ਇਹਨੂੰ ਇੱਕ ਫੋਲਡ ਹੋਰ ਕਰਾਂਗੇ। ਇੱਥੋਂ ਪਹਿਲਾਂ ਆਪਾਂ ਇਹਦਾ ਫੈਬਰਿਕ ਉਤਾਰ ਲਾਂਗੇ, ਕਾਟ ਆਪਾਂ ਫਿਰ ਪਾਉਣੇ ਆ।
ਹਾਂਜੀ, ਇਹ ਆਪਣਾ ਹੁਣ ਆ ਗਈਆਂ ਸਲੀਵਸ। ਸਲੀਵਸ ਦੀ ਲੈਂਥ ਜਿਹੜੀ ਰੱਖਣੀ ਹੈ ਆਪਾਂ, ਉਹ ਰੱਖਣੀ ਹੈ ਸਤਾਰਾਂ ਇੰਚ ਰੈਡੀ। ਇੰਨਾ ਆਪਾਂ ਮੂਹਰੀ ਵਾਸਤੇ ਛੱਡ ਦਾਂਗੇ ਅਪਰੋਕਸੀਮੇਟਲੀ ਡੇਢ ਇੰਚ, ਜਿਹੜੀ ਅੱਗੋਂ ਆਪਾਂ ਫੋਲਡ ਕਰਨਾ ਹੈ ਉਹਦੇ ਲਈ ਛੱਡ ਦਾਂਗੇ ਡੇਢ ਇੰਚ। ਇੱਥੋਂ ਆਪਾਂ ਸਤਾਰਾਂ ਇੰਚ ਰੈਡੀ ਕਰਨੀ ਹੈ ਤਾਂ ਆਪਾਂ ਸਾਢੇ ਸਤਾਰਾਂ ਦੀ cutting ਕਰਾਂਗੇ, ਅੱਧਾ ਇੰਚ ਉੱਪਰ ਸੀਨ ਵਾਸਤੇ ਮਾਰਜਨ ਰੱਖਣਾ ਹੈ। ਤੇ ਆਪਣਾ ਮੋਢਾ ਜਿਹੜਾ ਸਾਢੇ ਅੱਠ ਰੈਡੀ ਆ, ਆਪਾਂ ਇੱਥੋਂ ਨਿਸ਼ਾਨੀ ਲਾਵਾਂਗੇ ਸਾਢੇ ਸੱਤ ਤੇ, ਇੱਕ ਇੰਚ ਘੱਟ ਲਾਵਾਂਗੇ ਇਧਰੋਂ ਤਿੰਨ ਇੰਚ। ਇਹਨੂੰ ਇੱਥੇ ਮਿਲਾਤਾ। ਜਦੋਂ ਆਪਾਂ ਇਧਰੋਂ ਗੋਲਾਈ ਦੀ ਸ਼ੇਪ ਦੇਵਾਂਗੇ ਇਹਦੀ, ਉਸ ਤੋਂ ਬਾਅਦ ਆਪਾਂ ਜਦੋਂ ਇਹਨੂੰ ਕਰਕੇ ਦੇਖਾਂਗੇ ਨਾ, ਆਹ ਦੇਖੋ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਓਨਾ ਕੁ ਮੋਢਾ ਰਹਿ ਜਾਂਦਾ ਹੁੰਦਾ। ਮੂਹਰੀ ਇਹਦੀ ਖੁੱਲੀ ਹੋਈ ਰੱਖਾਂਗੇ। ਇੱਕ ਵਾਰੀ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ। ਮੀਟਰ ਸਕੇਲ ਜਿਹਾ ਕਿੱਧਰ ਗਿਆ? ਜਿਹੜੀ ਆਪਾਂ ਫਰੰਟ ਦੀ ਬਾਂਹ ਦੀ ਕਾਟ ਪਾਉਣੀ ਹੈ, ਉਹ ਉੱਪਰ ਵਾਲੀਆਂ ਦੋ ਲੇਅਰ ਚੁੱਕ ਕੇ ਪਾਵਾਂਗੇ। ਇਹ ਤੁਸੀਂ ਧਿਆਨ ਰੱਖਣਾ ਵੀ ਜਦੋਂ ਵੀ ਆਪਾਂ ਬਾਹਾਂ ਦੋਨਾਂ ਦੀ ਇਕੱਠਿਆਂ ਦੀ ਫਰੰਟ ਆਹ ਫਰੰਟ ਵਾਲੀ ਕਾਟ ਪਾਉਣੇ ਆ, ਤਾਂ ਜਿਹੜੀਆਂ ਜਾਂ ਤਾਂ ਇਹਨਾਂ ਦੀਆਂ ਦੋਨੋਂ ਬੈਕ ਸਾਈਡ ਹੈ ਉਹ ਨਾਲ ਜੁੜਨੀਆਂ ਚਾਹੀਦੀਆਂ, ਜਾਂ ਇਹਦੀਆਂ ਫਰੰਟ ਸਾਈਡ ਹੁੰਦੀਆਂ ਜਿਹੜੀਆਂ ਉੱਪਰ ਵਾਲੀਆਂ ਸਿੱਧੇ ਪਾਸੇ ਵਾਲੀਆਂ ਉਹ ਦੋਨੋਂ ਜੁੜਨੀਆਂ ਚਾਹੀਦੀਆਂ। ਜੇ ਤੁਸੀਂ ਇੱਕੋ ਜਿਹੀਆਂ ਮਤਲਬ ਰੱਖ ਲਓਗੇ, ਜਿਵੇਂ ਆਹ ਇਹਦੀ ਸਿੱਧੀ ਸਾਈਡ ਹੈ, ਇਹਦੇ ਉੱਪਰ ਇਦਾਂ ਹੀ ਸਿੱਧੀ ਸਾਈਡ ਹੀ ਰੱਖ ਲਓਗੇ, ਤਾਂ ਤੁਹਾਡੀ ਜਿਹੜੀ ਮੋਢੇ ਦੀ ਕਾਟ ਹੈ ਉਹ ਦੋਨੋਂ ਇੱਕੋ ਸਾਈਡ ਦੀਆਂ ਬਾਹਾਂ ਦੀ ਪੈ ਜੂਗੀ। ਤਾਂ ਕਰਕੇ ਜਿਵੇਂ ਇਹ ਵਾਲੀ ਸਿੱਧੀ ਸਾਈਡ ਹੈ ਤਾਂ ਜਿਹੜੀ ਦੂਜੀ ਬਾਂਹ ਹੈ ਉਹਦੀ ਸਿੱਧੀ ਸਾਈਡ ਇਹਦੇ ਉੱਪਰ ਰੱਖਣੀ ਹੈ। ਉੱਪਰਲੇ ਪਾਸੇ ਪੁੱਠੀ ਦਿਖਣੀ ਚਾਹੀਦੀ ਹੈ ਆਪਾਂ ਨੂੰ, ਇੱਧਰ ਵੀ ਪੁੱਠੀ ਦਿਖਣੀ ਚਾਹੀਦੀ ਹੈ, ਫਿਰ ਮੋਢੇ ਦੀ ਕਾਟ ਹੈ ਜਿਹੜੀ ਇੱਕੋ ਜਿਹੀ ਪਊਗੀ। ਹਾਂਜੀ, ਹੁਣ ਆਪਾਂ ਇਹਦੇ ਨਾਲ ਬਣਾਵਾਂਗੇ ਸਟ੍ਰੇਟ ਬਾਟਮ। ਇਹਦਾ ਜਿਹੜਾ ਫਲੇਅਰ ਆਪਾਂ ਬਸ ਹਲਕੀ ਜਿਹੀ ਬਣਾਉਣੀ ਕਰਕੇ ਛੱਤੀ ਇੰਚ ਹੀ ਰੱਖਿਆ ਹੋਇਆ। ਛੱਤੀ ਇੰਚ ਨੂੰ ਆਪਾਂ ਇੱਧਰ ਨੂੰ ਕਰਕੇ ਫਿਰ ਫੋਲਡ ਕੀਤਾ, ਚਾਰ ਲੇਅਰ ਬਣ ਗਈਆਂ ਆਪਣੀਆਂ, ਇੱਕ, ਦੋ, ਤਿੰਨ ਤੇ ਚਾਰ। ਆ ਇੱਧਰ ਆਪਾਂ ਸਾਂਝਾ ਕੱਪੜਾ ਰੱਖ ਲਿਆ, ਇਹ ਬੇਟੀ ਦਾ ਸੂਟ ਬਣਾਵਾਂਗੇ। ਜੇ ਆਪਾਂ ਨੂੰ ਲੱਗਿਆ ਵੀ ਥੋੜੀ ਜਿਹੀ ਹਲਕੀ ਆ ਬਾਟਮ, ਤਾਂ ਇੱਥੇ ਆਪਾਂ ਥੋੜਾ ਜਿਹਾ ਪੰਜ ਇੰਚ ਦਾ ਜੋੜ ਹੋਰ ਪਾ ਲਾਂਗੇ, ਵੈਸੇ ਤਾਂ ਲੋੜ ਹੈ ਨਹੀਂਗੀ। ਬਾਕੀ ਤੁਸੀਂ ਆਪਦੇ ਫੈਬਰਿਕ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਇਹਦੀ ਚੌੜਾਈ ਰੱਖ ਸਕਦੇ ਹੋ।
ਹਾਂਜੀ, ਆਪਣੀ ਬਾਟਮ ਹੁੰਦੀ ਹੈ ਪੈਂਤੀ ਛੱਤੀ, ਰੈਡੀ ਕਰਨੀ ਆ ਆਪਾਂ। ਸਾਢੇ ਚਾਰ ਇੰਚ ਉੱਪਰ ਆਪਾਂ ਬੈਲਟ ਦਾ ਕੱਢਤਾ, ਇੱਧਰ ਵਾਲੀ ਸਾਈਡ ਦਿਖ ਰਿਹਾ ਨਾ, ਇਧਰੋਂ ਸਾਢੇ ਚਾਰ ਇੰਚ ਆਪਾਂ ਬੈਲਟ ਦਾ ਕੱਢਿਆ ਤੇ ਸੈਂਤੀ ਸੈਂਤੀ ਇੰਚ ਤੇ ਨਿਸ਼ਾਨੀ ਲਾ ਲਾਂਗੇ। ਛੱਤੀ ਇੰਚ ਬਾਟਮ ਹੈ ਜਿਹੜੀ, ਉਹ ਰੈਡੀ ਕਰਨੀ ਆ। ਤੇ ਉਸ ਤੋਂ ਬਾਅਦ ਆਪਾਂ ਇਹਦਾ ਦੋ ਇੰਚ ਐਕਸਟਰਾ ਮਾਰਜਨ ਹੋਰ ਲਾਵਾਂਗੇ ਨਾਲ। ਵੈਸੇ ਤਾਂ ਤਿੰਨ ਇੰਚ ਲਾ ਸਕਦੇ ਹਾਂ, ਪਰ ਆਪਾਂ ਫੈਬਰਿਕ ਦੇ ਹਿਸਾਬ ਨਾਲ ਦੋ ਇੰਚ ਹੀ ਰੱਖਾਂਗੇ ਇਹਦੇ ਵਿੱਚ। ਹੁਣ ਟੋਟਲ ਲੈਂਥ ਇਹਦੀ ਬਣੀ ਆ ਚੌਂਤੀ, ਸਾਢੇ ਚੌਂਤੀ। ਇਧਰੋਂ ਵੀ ਆਪਾਂ ਰੱਖਾਂਗੇ ਸਾਢੇ ਚੌਂਤੀ। ਹੁਣ ਜਿਹੜੀ ਆਪਾਂ ਰੈਡੀ ਜਿੰਨੀ ਆਪਾਂ ਕਰਨੀ ਸੀ, ਉਹ ਪਹਿਲਾਂ ਵਾਲੀ ਨਿਸ਼ਾਨੀ ਹੈ ਨਾ, ਉਹਦੇ ਤੋਂ ਇੱਧਰ ਨੂੰ ਟੇਢੀ ਕਾਟ ਪਾਵਾਂਗੇ ਤਾਂ ਕਿ ਜਿਹੜਾ ਮੂਹਰੇ ਵਾਲਾ ਪੌਂਚਾ ਹੈ ਉਹ ਆਪਣਾ ਉੱਪਰ ਨਾ ਡਿੱਗੇ ਸਲਵਾਰ ਦੇ ਉੱਪਰ। ਇਹ ਟੇਢੀ ਕਾਟ ਪਾਉਣ ਨਾਲ ਜਿਹੜੀ ਆਪਣੀ ਆਸਣ ਵਾਲੀ ਸੀਨ ਹੁੰਦੀ ਆ, ਆਹ ਕੁੰਦੇ ਵਾਲੀ, ਉਹ ਥੋੜੀ ਜਿਹੀ ਲੰਬੀ ਹੋ ਜਾਂਦੀ ਆ। ਇਹਦੀ ਮੂਹਰੀ ਆਪਾਂ ਰੱਖਣੀ ਹੈ ਸੱਤ ਇੰਚ ਰੈਡੀ ਤੇ ਆਪਾਂ ਸਾਢੇ ਅੱਠ ਇੰਚ ਤੇ cutting ਕਰਾਂਗੇ ਇਹਦੀ। ਜਿਹੜਾ ਆਪਣਾ ਆਸਣ ਹੈ ਉਹ ਹੈਗਾ ਆਪਣਾ ਚੌਦਾਂ ਰੈਡੀ ਤੇ ਆਪਾਂ ਸਾਢੇ ਚਾਰ ਇੰਚ ਉੱਪਰ ਬੈਲਟ ਦਾ ਕੱਢ ਕੇ ਪੰਦਰਾਂ ਤੇ ਆਪਾਂ ਨਿਸ਼ਾਨੀ ਲਾਵਾਂਗੇ। ਇਹਦੇ ਨਾਲ ਮਿਲਾ ਦਾਂਗੇ। ਇੱਥੇ ਸਕੇਲ ਸੀਗਾ ਆਪਣਾ, ਚਲੋ ਕੋਈ ਨਹੀਂ। ਇਧਰੋਂ ਬੰਦ ਵਾਲੀ ਸਾਈਡ ਤੋਂ ਹੈ ਜਿਹੜੀ ਪੌਂਚੇ ਦੀ ਨਿਸ਼ਾਨੀ ਲਾਉਣੀ ਆ ਆਪਾਂ, ਇੱਧਰ ਵਾਲੀ ਸਾਈਡ ਤੋਂ ਨਹੀਂ ਲਾਉਣੀ। ਜਿੱਧਰ ਆਪਣਾ ਫੈਬਰਿਕ ਫੋਲਡ ਹੋਇਆ ਹੈ ਉਧਰ ਤੋਂ ਨਿਸ਼ਾਨੀ ਲਾਵਾਂਗੇ। ਜਦੋਂ ਵੀ ਤੁਸੀਂ cutting ਕਰਦੇ ਹੁੰਦੇ ਹੋ ਤਾਂ ਜਿੱਥੇ ਤੁਸੀਂ ਨਿਸ਼ਾਨੀ ਲਾਈ ਹੁੰਦੀ ਹੈ ਉੱਥੋਂ ਥੋੜਾ ਥੋੜਾ ਬਾਹਰ ਨੂੰ ਹੀ cutting ਕਰਿਆ ਕਰੋ। ਇਹ ਆਪਾਂ ਸਲਵਾਰ ਬਿਲਕੁਲ ਹਲਕੀ ਬਣਾਈ ਹੈ, ਜ਼ਿਆਦਾ ਹੈਵੀ ਨਹੀਂ ਬਣਾਈ। ਖੜ ਜਾ, ਚੁੰਨੀ ਸੈੱਟ ਕਰ ਲਾਂਗੇ। ਜਿਹੜਾ ਆਪਾਂ ਛੋਟੀ ਬੱਚੀ ਦਾ ਕਮੀਜ਼ ਬਣਾਉਣਾ, ਉਹਦੀ ਆਪਾਂ ਇਕੱਤੀ ਇਕੱਤੀ ਇੰਚ ਜਿਹੜੀ ਰੈਡੀ ਰੱਖਣਾ ਏ ਤੇ ਥੱਲੇ ਡੇਢ ਇੰਚ ਦਾ ਮਾਰਜਨ ਜਿਹੜਾ ਫੋਲਡਿੰਗ ਵਾਸਤੇ ਰੱਖਣਾ, ਉਹ ਮੈਂ ਐਕਸਟਰਾ ਛੱਡਤਾ। ਇਕੱਤੀ ਇੰਚ ਰੈਡੀ ਹੈ ਤੇ ਅੱਧਾ ਇੰਚ ਆਪਾਂ ਨੂੰ ਉੱਪਰ ਚਾਹੀਦਾ। ਉੱਪਰ ਵਾਲੀ ਸੀਨ ਵਾਸਤੇ ਸਾਢੇ ਇਕੱਤੀ ਇੰਚ ਤੇ ਨਿਸ਼ਾਨੀ ਲਾਵਾਂਗੇ ਆਪਾਂ।
ਸਾਢੇ ਸੱਤ ਹਜ਼ਾਰ ਦੀਆਂ ਬਣ ਜਾਂਦੀਆਂ
ਸਹੀ ਆ,
ਲੈ ਚਾਹੀਦੀ।
ਬਣ ਜਾਣੇ।
ਪੰਦਰਾਂ ਸੋਲਾਂ ਤਾਂ ਵਧੀਆ ਹੀ ਹੁੰਦਾ, ਸੋਲਾਂ ਸੂਟ ਪਿਆ।
ਚਾਰ ਸੌ ਗਜ ਦੇ ਵਿੱਚ ਆਉਂਦੀ ਆ।
ਥੱਲੇ ਥੱਲੇ ਹੀ ਪਾਉਣਾ, ਉੱਪਰ ਥੋੜੀ ਪਾਉਣਾ।
ਇਹਨੂੰ ਵੀ ਪਹਿਲਾਂ ਆਪਾਂ ਸਿੰਗਲ ਸਿੰਗਲ ਕਰ ਲਾਂਗੇ ਦੋਨਾਂ ਪੀਸਸ ਨੂੰ, ਫਰੰਟ ਵਾਲੇ ਨੂੰ ਵੀ ਬੈਕ ਵਾਲੇ ਨੂੰ ਵੀ।
ਸੋਲਾਂ ਨਾ।
ਹੋਰ
ਆਪਣੇ ਕਿੰਨੇ ਆ?
ਆਪਣੇ ਨੂੰ ਵੇਖ ਲੈ।
ਬੰਦਾ ਸਣੇ ਥੱਲੇ ਥੱਲੇ।
ਥੱਲੇ ਬਾਰ ਬਾਰ।
ਇਹਨੂੰ ਆਪਾਂ ਕੱਲਾ ਕੱਲਾ ਕਰਾਂਗੇ ਹੁਣ। ਇਹਦੀ ਜਿਹੜੀ ਬੈਕ ਸਾਈਡ ਹੁੰਦੀ ਹੈ, ਪੁੱਠੀ ਸਾਈਡ ਫੈਬਰਿਕ ਦੀ, ਉਹ ਆਪਾਂ ਨੀਚੇ ਰੱਖਣੀ ਹੈ, ਫਰੰਟ ਵਾਲੀ ਸਾਈਡ ਉੱਪਰ ਰੱਖਾਂਗੇ। ਫਰੰਟ ਦੇ ਵਿੱਚ ਆਪਣਾ ਇਹ ਪੂਰਾ ਇੱਕ ਬਾਕਸ ਹੈ, ਇਹਨੂੰ ਆਪਾਂ ਉੱਪਰਲੇ ਪਾਸੇ ਰੱਖ ਲਵਾਂਗੇ, ਇਹਨੂੰ ਫਰੰਟ ਬਣਾਵਾਂਗੇ। ਹਾਂਜੀ, ਜਿਹੜਾ ਇਹਦਾ ਆਪਾਂ ਤੀਰਾ cutting ਕਰਨਾ, ਉਹ ਆਪਾਂ ਨਿਸ਼ਾਨੀ ਲਾਵਾਂਗੇ ਸਾਢੇ ਪੰਜ ਇੰਚ ਦੀ, ਗਿਆਰਾਂ ਇੰਚ ਮਤਲਬ, ਕਿਉਂਕਿ ਰੈਡੀ ਆਪਾਂ ਰੱਖਣਾ ਦਸ ਇੰਚ। ਜਿਹੜੀ ਨੀਚੇ ਨੂੰ ਇਹਦੀ ਲੱਗੂਗੀ ਸੀਨ ਬਾਕਸ ਵਾਲੀ, ਨੀਚੇ ਜਿਹੜਾ ਲਾਵਾਂਗੇ ਆਰਮ ਹੋਲ ਦਾ, ਉਹ ਲਾਵਾਂਗੇ ਛੇ ਇੰਚ, ਕਿਉਂਕਿ ਉੱਪਰ ਵਾਲੇ ਤੋਂ ਅੱਧਾ ਇੰਚ ਨੀਚੇ ਨੂੰ ਵੱਧ ਲੱਗਦਾ ਏ। ਇੱਥੇ ਬਾਕਸ ਬਣਾ ਕੇ ਤੇ ਜਿਹੜਾ ਇੱਥੋਂ ਉੱਪਰੋਂ ਚੈਸਟ ਰੱਖਣੀ ਹੈ, ਉਹ ਰੱਖਣੀ ਹੈ ਤੇਰਾਂ ਇੰਚ, ਤੇ ਆਪਾਂ ਸਾਢੇ ਛੇ ਇੰਚ ਰੱਖਾਂਗੇ। ਆ ਇੱਧਰ ਸ਼ੋਲਡਰ ਦੀ ਕਾਟ ਪਾਵਾਂਗੇ, ਸ਼ੋਲਡਰ ਆਪਾਂ ਰੱਖਣਾ ਜੀ ਛੇ ਇੰਚ। ਇੱਥੇ ਪੂਰਾ ਪੂਰਾ ਛੇ ਇੰਚ ਰੈਡੀ ਰਹਿ ਜਾਊਗਾ। ਉਸ ਤੋਂ ਬਾਅਦ ਜਿਹੜੀ ਇਹਦੀ ਨੀਚੇ ਵਾਲੀ ਸੀਨ ਰੱਖਣੀ ਹੈ, ਆਪਾਂ ਸੀਨ ਰੱਖਾਂਗੇ ਦਸ ਇੰਚ, ਕਿਉਂਕਿ ਸਾਢੇ ਕੁ ਨੌ ਰੈਡੀ ਕਰਨੀ ਹੈ, ਅੱਧਾ ਇੰਚ ਉੱਪਰ ਆ ਜਾਊਗਾ। ਨੀਚੇ ਨੂੰ ਆਪਾਂ ਏ ਸ਼ੇਪ ਹੀ ਬਣਾ ਦਾਂਗੇ, ਇੱਥੋਂ cutting ਨਹੀਂ ਕਰਦੇ, ਜਿੰਨਾ ਰਹਿ ਗਿਆ ਰਹਿ ਗਿਆ। ਇਹ ਹੈਗਾ ਚੌਦਾਂ ਇੰਚ, ਸੱਤ ਤੇ ਨਿਸ਼ਾਨੀ ਲਾਵਾਂਗੇ। ਉਸ ਤੋਂ ਬਾਅਦ ਇੱਥੇ ਨੀਚੇ ਨੂੰ ਆਪਾਂ ਟੇਢੀ ਕਾਟ ਪਾ ਦਾਂਗੇ ਤਾਂ ਕਿ ਹਲਕੀ ਜਿਹੀ ਏ ਸ਼ੇਪ ਆ ਜਾਊਗੀ ਇਹਦੇ ਵਿੱਚ। ਇੱਥੋਂ ਵੀ ਆਪਾਂ ਸਾਢੇ ਛੇ ਹੀ ਰੱਖਾਂਗੇ, ਕਿਉਂਕਿ ਬੱਚਿਆਂ ਦੇ ਜ਼ਿਆਦਾ ਫਿਟਿੰਗ ਨਹੀਂ ਹੁੰਦੀ, ਤਾਂ ਕਰਕੇ ਆਪਾਂ ਇੱਕੋ ਜਿਹਾ ਹੀ ਰੱਖ ਦਾਂਗੇ। ਹੁਣ ਇਹਦੀ cutting ਕਰਦੇ ਹਾਂ। ਬਿਲਕੁਲ ਹਲਕੀ ਹਲਕੀ ਨੀਚੇ ਤੋਂ ਆਪਾਂ ਕਾਟ ਜਿਹੜੀ ਬਿਲਕੁਲ ਹਲਕੀ ਹਲਕੀ ਲੈ ਕੇ ਜਾਣੀ ਹੈ।
ਬੰਦ ਚੱਲ ਬੰਦ ਚੱਲ।
ਕੀ?
ਫਰੰਟ ਤੇ ਆਪਾਂ ਸਿਰਫ ਅੱਧੇ ਕੁ ਇੰਚ ਦੇ ਮਾਰਜਨ ਨਾਲ ਜਿਹੜੀ ਕਾਟ ਹੈ ਫਰੰਟ ਵਾਲੀ, ਉਹ ਪਾਵਾਂਗੇ, ਇਹ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਬੱਚਾ ਛੋਟਾ ਹੈ।
ਕੀ?
ਇੱਥੇ ਨੈਕ ਦੇ ਸੈਂਟਰ ਦੇ ਵਿੱਚ ਆਪਾਂ ਕੱਟ ਲਾਵਾਂਗੇ।